ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਵੀਡੀਓ ਦੇ ਲਈ 2-2.5 ਵਿੱਘੇ ਆਲੂ ਦੀ ਬੱਲ ਕਟਵਾਈ ਆ। ਉਹ ਆਪਣੇ ਤਾਂ ਲੱਗਿਆ ਹੋਇਆ ਮੂਹਰੇ ਜੁਗਾੜ, ਵੈਸੇ ਆਪਾਂ ਨੂੰ ਕੋਈ ਸਮੱਸਿਆ ਨਹੀਂ ਆਉਂਦੀ, ਪਰ ਕਈ ਵੀਰਾਂ ਦੀਆਂ ਵੀਡੀਓ ਦੇਖੀਆਂ ਸੀ, ਉਹ ਵੇਲਾਂ ਚੱਕ ਚੱਕ ਕੇ ਬਾਹਰ ਕੱਢਦੇ ਨੇਗੇ। ਪਰ ਆਪਾਂ ਇਸ ਤਰ੍ਹਾਂ ਵੇਲ ਕਟਵਾਈ ਆ ਵੀ ਖਾਲੀ ਦੇ ਵਿੱਚ ਧਰਵਾਈ ਆ, ਜੋ ਆਪਾਂ ਇਹ ਜੁਗਾੜ ਲਾਉਣ ਤੋਂ ਪਹਿਲਾਂ ਜਿਸ ਤਰ੍ਹਾਂ ਕਰਦੇ ਹੁੰਦੇ ਸੀਗੇ ਵੀ ਆਪਾਂ ਖਾਲੀ ਦੇ ਵਿੱਚ ਧਰਾ ਕੇ ਸਾਰੀ ਵੇਲ, ਉਦੋਂ ਬਾਅਦ ਟਰੈਕਟਰ ਨਾਲ ਇਸ ਤਰ੍ਹਾਂ ਟਾਇਰ ਉੱਪਰ ਦੀ ਆਉਂਦਾ ਹੈਗਾ, ਉਹ ਬਿਲਕੁਲ ਹਰ ਇੱਕ ਖਾਲੀ ਤੇ ਦੋ ਗੇਰੀ ਟਾਇਰ ਲੰਘ ਜਾਣਾ ਹੁੰਦਾ ਹੈਗਾ। ਉਹ ਬਿਲਕੁਲ ਇਹਦਾ ਪ੍ਰੈਸ ਕਰਕੇ, ਇਹਦਾ ਪਾਣੀ ਕੱਢ ਕੇ ਬਿਲਕੁਲ ਪ੍ਰੈਸ ਕਰ ਦਿੰਦੀ ਆ। ਆ ਇਧਰਲੀ ਸਾਈਡ ਨੇਗੇ ਪਟਾਈ ਤੋਂ ਬਾਅਦ ਵੀ ਜਿਹੜੀ ਵੇਲ ਆ ਗਈ, ਵੇਲ ਬਿਲਕੁਲ ਵਿੱਚ ਖਤਮ ਹੋ ਗਈ। ਜਿਹੜੇ ਮੇਰੇ ਵੀਰ ਭਰਾ ਵੇਲ ਬਾਹਰ ਕੱਢਣ ਦੇ ਨੇ ਚੱਕ ਕੇ, ਉਧਰ ਸਮਾਂ ਬਰਬਾਦ ਹੁੰਦਾ ਹੈਗਾ ਤੇ ਉਹ ਵੀ ਤੰਗ ਕਰਦੀ ਆ, ਜਿੱਥੇ ਸਿੱਟਦੇ ਹੈਗੇ ਉੱਥੇ ਵੀ ਮੰਨ ਲਓ ਵੀ ਬਹੁਤ ਜਗ੍ਹਾ ਭਾਲਦੀ ਆ। ਨੰਬਰ 2 ਤੇ ਫਸਲ ਦੀ ਵੇਸਟਿੰਗ ਆ ਜਿਹੜੀ, ਉਹ ਆਪਾਂ ਖੇਤ ਦੇ ਵਿੱਚ ਹੀ ਖਤਮ ਕਰਾਂਗੇ, ਤਾਂ ਹੀ ਆਪਣਾ ਜਿਹੜਾ ਹੈਗਾ ਆਰਗੈਨਿਕ ਕਾਰਬਨ ਉਹ ਪੂਰਾ ਰਹੂ ਜ਼ਮੀਨ ਦਾ, ਤੇ ਆਪਾਂ ਨੂੰ ਬਾਹਰੋਂ ਪੌਸ਼ਟਿਕ ਤੱਤ ਨੇ ਜਿਹੜੇ ਫਸਲਾਂ ਲਈ ਉਹ ਪਾਉਣ ਦੀ ਲੋੜ ਨਹੀਂ ਪੈਂਦੀ। ਉਹਨਾਂ ਮੇਰੇ ਵੀਰਾਂ ਨੂੰ ਅਪੀਲ ਆ ਹੱਥ।